ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਗਰਮੀਆਂ ਜਿਹੜੀਆਂ ਵਾ ਸ਼ੁਰੂ ਹੋ ਗਈਆਂ ਔਰ ਇਹ ਤੁਸੀਂ ਦੇਖ ਰਹੇ ਹੋ, ਰੁੱਖ ਜਿਹੜੇ ਆ ਲਾਉਣੇ ਸ਼ੁਰੂ ਕਰੋ ਭਰਾਓ। ਰੁੱਖ ਲਾਉਣਾ ਬਹੁਤ ਪੁੰਨ ਵਾਲਾ ਕੰਮ ਆ। ਇਹ ਵੇਖੋ ਕਿੰਨੀਆਂ ਕਿਸਮਾਂ ਦੇ ਰੁੱਖ ਆ। ਜੇ ਹੁਣ ਹੀ ਅਸੀਂ ਇਹ ਰੁੱਖ ਲਾਉਣੇ ਸ਼ੁਰੂ ਕਰਾਂਗੇ ਨਾ, ਤੇ ਫਿਰ ਹੀ ਇਹ ਰੁੱਖ ਪਲਣੇ ਆ। ਜੇ ਅਸੀਂ ਵਾਤਾਵਰਨ ਨੂੰ, ਟੈਂਪਰੇਚਰ ਨੂੰ ਸੰਭਾਲਣਾ ਵਾ, ਤੇ ਸਾਡੇ ਲਈ ਰੁੱਖ ਲਾਉਣੇ ਬਹੁਤ ਜ਼ਰੂਰੀ ਆ। ਸਿਆਣੇ ਕਹਿੰਦੇ ਇੱਕ ਰੁੱਖ ਤੇ ਸੌ ਸੁੱਖ, ਔਰ ਸਾਡੇ ਗੁਰੂ ਸਾਹਿਬ ਨੇ ਵੀ ਸਾਨੂੰ ਦੱਸਿਆ ਵੀ ਕੁਦਰਤ ਨਾਲ ਜਿਹੜਾ ਇਨਸਾਨ ਪਿਆਰ ਕਰਦਾ, ਉਹਨੂੰ ਕਦੀ ਵੀ ਕਿਸੇ ਚੀਜ਼ ਦੀ ਕਮੀ ਨਹੀਂ ਹੁੰਦੀ। ਇਹ ਰੁੱਖ ਜਿਹੜੇ ਆ ਤੁਸੀਂ ਦੇਖ ਰਹੇ ਹੋ, ਆਲੇ ਦੁਆਲੇ ਤੁਹਾਨੂੰ ਰੁੱਖ ਹੀ ਰੁੱਖ ਨਜ਼ਰ ਆਉਣਗੇ, ਕਿਉਂਕਿ ਰੁੱਖਾਂ ਨਾਲ ਪਿਆਰ ਕਰਨਾ ਜਿਸ ਇਨਸਾਨ ਨੇ, ਪ੍ਰਮਾਤਮਾ ਨੇ, ਕੁਦਰਤ ਨੇ ਸਾਨੂੰ ਇੰਨਾ ਕੁਝ ਦਿੱਤਾ ਵਾ, ਅਸੀਂ ਵੀ ਕੁਦਰਤ ਨੂੰ ਕੁਛ ਨਾ ਕੁਛ ਦਈਏ ਔਰ ਕਮ ਸੇ ਕਮ ਜਿੱਥੇ ਵੀ ਸਾਨੂੰ ਖਾਲੀ ਜਗ੍ਹਾ ਮਿਲਦੀ ਆ, ਉੱਥੇ ਹੀ ਅਸੀਂ ਰੁੱਖ ਲਗਾਈਏ। ਵੇਖੋ, ਇਹ ਵੱਖ-ਵੱਖ ਕਿਸਮਾਂ ਦੇ ਰੁੱਖ ਆ, ਇਹ ਸਾਰੇ ਹੀ ਵੱਖ-ਵੱਖ ਕਿਸਮਾਂ ਦੇ ਰੁੱਖ ਆ। ਔਰ ਭਰਾਓ, ਤੁਸੀਂ ਪੰਜਾਬੀਓ ਕਿਸੇ ਵੀ ਚੀਜ਼ 'ਚ ਪਿੱਛੇ ਨਹੀਂ ਰਹਿੰਦੇ ਔਰ ਕਮ ਸੇ ਕਮ ਰੁੱਖ ਲਾਉਣ 'ਚ ਵੀ ਅੱਗੇ ਆਓ, ਕਿਤੇ ਚੰਗਾ ਕੰਮ ਵੀ ਕਰੋ। ਇਹ ਨਿੰਮ ਦਾ ਵਾ, ਇਹ ਅੰਬ ਦਾ ਵਾ, ਉਹ ਪਿੱਛੇ ਇੱਕ ਜਾਮਣੂ ਦਾ ਸੀਗਾ, ਇਹ ਅਨਾਰ ਦਾ ਵਾ। ਆ ਤੁਸੀਂ ਉਹ ਸਾਰੇ ਰੁੱਖ ਜਿਹੜੇ ਆ, ਇਹ ਰੁੱਖ ਤੁਹਾਨੂੰ ਵੇਖਣ ਲਈ ਨਹੀਂ ਮਿਲਣੇ ਆਉਣ ਵਾਲੇ ਸਮੇਂ ਜੇ ਤੁਸੀਂ ਨਾ ਸੰਭਾਲੇ ਤੇ। ਇਹ ਰੁੱਖ ਜਿਹੜੇ ਆ ਵੱਧ ਤੋਂ ਵੱਧ ਲਗਾਓ ਭਰਾਓ। ਰੁੱਖ ਲਾਓਗੇ ਤੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਵਾ ਉਹ ਇਸ ਦਾ ਨਿੱਘ ਮਾਣਨਗੀਆਂ, ਕਿਉਂਕਿ ਅਸੀਂ ਤੜਾ ਤੜ ਰੁੱਖ ਵੱਢਤੇ ਆ। ਰੁੱਖ ਸਾਡੇ ਜੀਵਨ ਦਾ ਇੱਕ ਹਿੱਸਾ ਵਾ। ਜਨਮ ਤੋਂ ਲੈ ਕੇ ਮਰਨ ਤੱਕ ਇਸ ਰੁੱਖ ਨੇ ਸਾਡਾ ਸਾਥ ਦਿੱਤਾ ਵਾ। ਜਿੱਥੇ ਸਾਨੂੰ ਆਕਸੀਜਨ ਮੁੱਲ ਮਿਲਦੀ ਆ, ਤੇ ਉੱਥੇ ਸਾਨੂੰ ਫਿਰ ਇਹ ਰੁੱਖ ਨੇ ਜਿਹੜੇ ਆਕਸੀਜਨ ਸਾਰੀ ਜ਼ਿੰਦਗੀ ਫ੍ਰੀ ਦਿੰਦੇ ਨੇ। ਇਹ ਦੇਖੋ, ਇਹ ਛੋਟੇ ਛੋਟੇ ਨੇ ਹੱਲੇ, ਇਹ ਵੱਡੇ ਹੋਣੇ ਨੇ। ਸੋ ਭਰਾਓ, ਇਹ ਹਰ ਕਿਸਮ ਦੇ ਰੁੱਖ ਨੇ, ਹਰ ਕਿਸਮ ਕਿਸਮ ਦੇ ਰੁੱਖ ਮਿਲਣਗੇ ਤੁਹਾਨੂੰ। ਔਰ ਜਿੱਥੇ ਵੀ ਤੁਹਾਨੂੰ ਕੋਈ ਜਗ੍ਹਾ ਮਿਲਦੀ ਖਾਲੀ, ਗੌਰਮੈਂਟ ਦੀ ਸਰਕਾਰੀ ਜਗ੍ਹਾ ਵਾ, ਉਹਨਾਂ ਦੇ ਨਾਲ ਮਿਲ ਕੇ ਲਾਓ ਔਰ ਵੱਧ ਤੋਂ ਵੱਧ ਲਾਓ। ਆ ਤੁਸੀਂ ਜਿੱਥੋਂ ਤੱਕ ਦੇਖੋਗੇ ਇਹ ਰੁੱਖ ਹੀ ਰੁੱਖ ਆ। ਔਰ ਆ ਜੇ ਮੈਂ ਤੁਹਾਨੂੰ ਇੱਥੋਂ ਥੋੜਾ ਤੇਜ਼ੀ ਨਾਲ ਵਿਖਾ ਦਾਂ ਤੇ ਇਹ ਵੇਖੋ, ਇਹ ਰੁੱਖ ਜਿਹੜੇ ਆ, ਇਹ ਸਾਡਾ ਫਰਜ਼ ਆ ਮੁੱਢਲਾ, ਤੇ ਅਸੀਂ ਜਿੰਨੇ ਵੀ ਲਗਾ ਸਕਦੇ ਆ ਵੱਧ ਤੋਂ ਵੱਧ ਸਾਨੂੰ ਲਾਉਣੇ ਚਾਹੀਦੇ ਆ। ਸੋ ਭਰਾਓ, ਆ ਇੱਕ ਲੰਬੀ ਲਾਈਨ ਹੀ ਆ। ਆ ਵੇਖੋ, ਆਹ ਦੇਖੋ ਤੁਸੀਂ ਕਿ ਜਿੱਥੇ ਤੁਹਾਨੂੰ ਖਾਲੀ ਜਗ੍ਹਾ ਮਿਲਦੀ ਆ ਭਰਾਓ, ਰੁੱਖ ਲਾਓ। ਰੁੱਖ ਸਾਡਾ ਜੀਵਨ ਆ, ਪਰਮਾਤਮਾ ਵੱਲੋਂ ਇੱਕ ਅਨਮੋਲ ਦਾਤ ਦਿੱਤੀ ਗਈ ਸਾਨੂੰ। ਜਿੱਥੇ ਤੁਹਾਨੂੰ ਖਾਲੀ ਜਗ੍ਹਾ ਮਿਲਦੀ, ਵੱਧ ਤੋਂ ਵੱਧ ਰੁੱਖ ਲਗਾਓ, ਕਿਉਂਕਿ ਜੇ ਅਸੀਂ ਰੁੱਖ ਲਗਾਵਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਪੀੜ੍ਹੀਆਂ ਜਿਹੜਾ ਇਸ ਦਾ ਆਨੰਦ ਮਾਣ ਸਕਣਗੀਆਂ। ਇਨਸਾਨ ਤੇ ਇੰਨਾ ਸਵਾਰਥੀ ਆ ਕਿ ਆਕਸੀਜਨ ਵੀ ਜਦੋਂ ਆਖਰੀ ਸਾਹ ਬੰਦਾ ਲੈਂਦਾ, ਉਦੋਂ ਵੈਂਟੀਲੇਟਰ ਤੇ ਪਾ ਕੇ ਉਹਦੇ ਪੈਸੇ ਲੈ ਲੈਂਦੇ। ਇਹ ਸਾਨੂੰ ਅਨੇਕਾਂ ਜਿਹੜੇ ਸਵਾਸ ਆ ਫ੍ਰੀ ਚ ਦਿੰਦੇ ਰੁੱਖ, ਤੇ ਅਸੀਂ ਆਪਣੇ ਵਾਤਾਵਰਨ ਨੂੰ ਸੰਭਾਲਣ ਵਿੱਚ ਯੋਗਦਾਨ ਪਾਈਏ। ਤੇ ਤੁਸੀਂ ਵੇਖੋ ਕਿੱਥੋਂ ਤੱਕ ਬੂਟੇ ਛੋਟੇ ਛੋਟੇ ਜਿਹੜੇ ਲੱਗੇ ਆ, ਔਰ ਇਹ ਸਾਡਾ ਜਿਹੜਾ ਮੁੱਢਲਾ ਫਰਜ਼ ਆ, ਔਰ ਹਰ ਤਰ੍ਹਾਂ ਦੇ ਜਿਹੜੇ ਆ ਬੂਟੇ ਲਾਏ ਗਏ ਆ। ਇਸ ਕਰਕੇ ਮੇਰੀ ਬੇਨਤੀ ਆ ਭਰਾਓ, ਵੱਧ ਤੋਂ ਵੱਧ ਰੁੱਖ ਲਗਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।